ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ।
ਬਿਲਕੁਲ।
Welcome ਕਰਦੇ ਹਾਂ ਆਪਣੇ ਚੈਨਲ Wah Punjabi ਅੱਜ ਆਪਾਂ ਦੇਖਣਾ ਜੀ Best of Comedy Jaswinder Bhalla ਸਾਹਿਬ, ਜੋ ਕਿ ਸਾਨੂੰ ਛੱਡ ਕੇ ਜਾ ਚੁੱਕੇ ਨੇ।
Reaction ਤੇ।
ਉਹਨਾਂ ਦੀ ਕਾਮੇਡੀ ਦਾ ਸੀਨ ਹੈਗਾ, ਦੇਖਦੇ ਹਾਂ ਤੇ ਬਾਅਦ ਚ ਕਰਦੇ ਹਾਂ।
ਬਿਲਕੁਲ, ਤੇ ਇੱਕ ਰਿਕੁਐਸਟ ਹੈ ਤੁਹਾਨੂੰ ਤੇ ਵੀਡੀਓ ਪੂਰੀ ਵੇਖਿਆ ਕਰੋ।
ਚੇਤੇ ਕਰਨੇ ਬੜੇ ਔਖੇ ਆ। ਅਮ, ਅਹ, ਲਓ ਜੀ, ਸਰਦਾਰ ਬਹਾਦਰ ਫੁੰਮਣ ਸਿੰਘ ਫਿਰੋਜ਼ਪੁਰੀਆ ਸਾਹਿਬ, ਉਹਨਾਂ ਨੂੰ ਮਿਲਣਾ ਜੀ।
ਕੰਮ ਦੱਸੋ।
ਤੁਹਾਡੇ ਨਾਲ ਮੈਨੂੰ ਕੋਈ ਕੰਮ ਨਹੀਂ, ਮੈਨੂੰ ਫੁੰਮਣ ਸਿੰਘ ਫਿਰੋਜ਼ਪੁਰੀਆ ਨਾਲ ਕੰਮ ਆ।
ਰਾਂਝੇ ਦਾ ਮਾਮਾ ਤੇ ਅਮਰੀਕਾ ਦਾ ਓਬਾਮਾ ਭਾਵੇਂ ਅੱਜ ਕੱਲ ਦੋਏ ਵਿਹਲੇ ਨੇ, ਪਰ ਉਹਨਾਂ ਨੂੰ ਮਿਲਣਾ ਇੰਨਾ ਸੌਖਾ ਨਹੀਂ। ਤੂੰ ਫੇਰ ਵੀ ਕਿਸਮਤ ਵਾਲਾ। ਦਾਸ ਨੂੰ ਇਹ ਫੁੰਮਣ ਫਿਰੋਜ਼ਪੁਰੀਆ ਕਹਿੰਦੇ ਆ।
ਉਹ ਤੈਨੂੰ ਇੱਕ ਵਾਰੀ ਗੱਲ ਸਮਝਾਈ, ਸਮਝ ਨਹੀਂ ਆਈ? ਮੈਂ ਕਿਸੇ ਦਾਸ ਦੋਸਤ ਨੂੰ ਨਹੀਂ ਮਿਲਣਾ, ਮੈਂ ਸਰਦਾਰ ਫੁੰਮਣ ਸਿੰਘ ਫਿਰੋਜ਼ਪੁਰੀਆ ਨੂੰ ਮਿਲਣਾ।
ਕਮਲਾ ਕੁੱਕੜ ਦੁਪਹਿਰੇ ਵਾਂਗ। ਓਏ ਕਚਹਿਰੀਆਂ ਚ ਉੱਚੀ ਉੱਚੀ ਆਵਾਜ਼ਾਂ ਮਾਰਨ ਵਾਲਿਆ, ਮੇਰਾ ਨਾਂ ਹੀ ਫੁੰਮਣ ਫਿਰੋਜ਼ਪੁਰੀਆ।
ਜੇ ਹੁਕਮ ਹੋਵੇ ਜਨਾਬ ਦਾ ਤੇ ਹੋਟਲ ਬੁੱਕ ਕਰਾ ਦਈਏ ਪੰਜ ਸੱਤ ਦਿਨ ਲਈ।
ਮੈਂ ਸਾਲ ਦੀ ਧੌੜੀ ਲਾ ਦੂੰ ਜਾਂ ਮੇਰੇ ਨਾਲ ਕੋਈ ਪੁੱਠੀ ਸਿੱਧੀ ਗੱਲ ਕੀਤੀ ਆ ਤਾਂ।
ਓਹੋ, ਤੁਸੀਂ ਨਾ ਤਾਂ ਸੁਣੋ ਤਾਂ ਦਸ ਮਿੰਟ ਲਾਤੇ। ਜਿਹੜੀ ਗੱਲ ਮੈਂ ਸਿੱਖਣ ਸਿਖਾਉਣ ਲਈ ਕਰਨ ਆਇਆ ਨਾ, ਉਹਨੂੰ ਤਾਂ ਫਿਰ ਤੁਸੀਂ ਘੱਟੋ ਘੱਟ ਪੰਜ ਸੱਤ ਦਿਨ ਲਾਓਗੇ। ਮੈਂ ਤਾਂ ਹੋਟਲ ਬੁੱਕ ਕਰਨ ਦੀ ਗੱਲ ਕੀਤੀ ਸੀ, ਲੱਗਦਾ ਤੁਸੀਂ ਪਤਾਇਆ ਦੀ ਫੀਲਿੰਗ ਲੱਗਾ।
ਨਾ ਸਿੱਖਣ ਸਿਖਾਉਣ ਨੂੰ ਮੈਂ ਤੇਰੇ ਕੋਲੋਂ ਸਰੰਗੀ ਸਿੱਖਣੀ ਆ?
ਉਹ ਮੈਂ ਸਰੰਗੀ ਨਹੀਂ ਸਿਖਾਉਣੀ, ਤੁਸੀਂ ਸਿੰਗਿੰਗ ਸਿਖਾਉਣੀ ਆ, ਉਹ ਵੀ ਸਾਡੀ ਕਿਸੇ ਛੋਟੀ ਬੱਚੀ ਨੂੰ। ਮੈਂ ਸੁਣਿਆ ਤੁਹਾਡਾ ਭਾਣਜਾ ਤੂੰਬੀ ਵਾਲੇ ਬੜੇ ਚੰਗਿਆੜੇ ਕੱਢਦਾ।
ਨਾ ਚੰਗਿਆੜੇ ਕੱਢਣ ਨੂੰ ਉਹ ਸਟੇਨ ਕਰਨਾ? ਓਏ ਸਾਜ਼ਾਂ ਦਾ ਅਦਬ ਕਰਨਾ ਸਿੱਖੀਦਾ।
ਉਹ ਇਸ ਤੋਂ ਵੱਡਾ ਕੀ ਅਦਬ ਹੋ ਸਕਦਾ? ਬੱਚੀ ਨੂੰ ਸੰਗੀਤ ਸਿਖਾਉਣ ਦੇ ਬਦਲੇ ਪੰਜਾਹ ਹਜ਼ਾਰ ਰੁਪਈਆ, ਰੋਟੀ ਪਾਣੀ, ਕਾਰ, ਕੋਠੀ, ਆ ਨਗਦ ਪੰਜਾਹ ਹਜ਼ਾਰ ਰੁਪਈਆ ਦੇ ਰਹੇ ਆ ਚੱਕ ਨਾ, ਹੋਰ ਤੁਹਾਨੂੰ ਛਣਕਣਾ ਚਾਹੀਦਾ?
ਉਹ ਇੰਨੇ ਪੈਸਿਆਂ ਦੇ ਵਿੱਚ ਬੱਚੀ ਛੱਡ, ਚਾਹੇ ਪੂਰੇ ਦਾ ਪੂਰਾ ਟੱਬਰ ਸੰਗੀਤ ਸਿੱਖ ਲਵੇ।
ਨਹੀਂ ਨਹੀਂ, ਫਿਲਹਾਲ ਟੱਬਰ ਚੋਂ ਇੱਕ ਦੀ ਮੱਤ ਵੱਜੀ ਆ। ਮੇਰੀ ਗੱਲ ਸੁਣੋ, ਆ ਲਓ ਸਾਡਾ ਐਡਰੈਸ ਤੇ ਕੱਲ ਨੂੰ ਟਾਈਮ ਨਾਲ ਆ ਜਿਓ ਬਲਾਸਪੁਰੀਆ ਸਾਹਿਬ।
ਓਏ ਓਏ, ਮੇਰਾ ਨਾਂ ਬਲਾਸਪੁਰੀਆ ਨਹੀਂ, ਮੇਰਾ ਨਾਂ ਫਿਰੋਜ਼ਪੁਰੀਆ।
ਉਹ ਆ ਜਿਓ ਟਾਈਮ ਨਾਲ, ਠੀਕ ਆ?
ਮੈਂ ਪਹਿਲਾਂ ਵੀ ਕਿਹਾ ਸੀ ਮੈਂ ਫਿਰੋਜ਼ਪੁਰੀ ਹਾਂ।
ਯਾਰ ਜੋ ਵੀ ਹੈਗਾ ਸਮਝ ਤਾਂ ਆਉਂਦੀ ਹੈ ਨਾ। ਲੱਗਦਾ ਰਾਤ ਨੂੰ ਨੀਂਦ ਨਹੀਂ ਆਈ ਜਨਾਬ ਨੂੰ।
ਰਾਤਾਂ ਨੂੰ ਉੱਲੂ ਜਾਗਦੇ ਹੁੰਦੇ ਆ, ਅਸੀਂ ਤਾਂ ਨਿੱਤ ਘੋੜੇ ਵੇਚ ਕੇ ਸੌਈਦਾ। ਸਵਖਤੇ ਤਾਂ ਆ ਗਏ ਸੀ, ਸੋਚਿਆ ਜਾ ਕੇ ਪਹਿਲਾਂ ਬ੍ਰੇਕਫਾਸਟ ਕਰ ਲਾਂਗੇ।
ਕੋਈ ਗੱਲ ਨਹੀਂ, ਬ੍ਰੇਕਫਾਸਟ ਵੀ ਕਰਾ ਦਿੰਦੇ ਹਾਂ। ਪਹਿਲਾਂ ਬੇਬੀ ਨੂੰ ਤਾਂ ਮਿਲ ਲਓ। ਲਓ, ਸੈਂਡੀ ਜੀ ਵੀ ਆ ਗਏ।
ਸੈਂਡੀ ਜੀ।
ਹੈਂ?
ਆ ਲੜ ਗਈ ਜੀ ਸ਼ੁਰੂ।
ਨਹੀਂ।
ਵੇਖੀ ਹੋਣਗੇ।
ਇਹ ਬੱਚੀ ਆ?
ਮੈਨੂੰ ਤਾਂ ਲੱਗਦਾ ਬਚੀ ਖੁਚੀ ਆ ਵਿਆਹ ਤੋਂ, ਲੱਗਦਾ ਹਜੇ ਵਿਆਹ ਹੋਇਆ ਨਹੀਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਤਾਂ ਜੀ ਤੁਹਾਨੂੰ ਬਿਨਾਂ ਦੇਖਿਆ ਹੀ ਹਿਸਾਬ ਲਾ ਲਿਆ ਸੀ ਕਿ ਐਡੀ ਪਿਆਰੀ ਤੇ ਮਿੱਠੀ ਆਵਾਜ਼ ਤਾਂ ਕਿਸੇ ਬਾਈ year old hot, sexy ਤੇ ਗਲੈਮਰਸ ਕੁੜੀ ਦੀ ਹੀ ਹੋ ਸਕਦੀ ਹੈ।
Thank you so much for the compliment. I am twenty-four.
ਚੌਕਾ ਹੀ ਆ, ਅੱਗੇ ਨਹੀਂ ਤਾਂ ਪਿੱਛੇ ਲਾ ਲਿਆ।
ਬਕਵਾਸ ਬੰਦ ਕਰ।
ਸ਼ਮਸ਼ੇਰ ਜੀ, ਗੁਰਦਾਸਪੁਰੀਆ ਸਾਹਿਬ ਨੂੰ ਨਾਸ਼ਤਾ ਵਗੈਰਾ ਤਾਂ ਕਰਾਓ।
ਹਾਂਜੀ ਹਾਂਜੀ,
ਓਏ, ਤੂੰ ਦੱਸਿਆ ਮੈਡਮ ਨੂੰ ਮੇਰੇ ਸ਼ਹਿਰ ਦਾ ਪੁੱਠਾ ਨਾਂ?
ਉਹ ਮੈਂ ਨਹੀਂ ਦੱਸਿਆ ਭੋਗਪੁਰੀਆ ਸਾਹਿਬ।
ਤੂੰ ਮੇਰੇ ਕੋਲੋਂ ਨਾ ਵੱਖੀ ਚ ਘਸੁੰਨ ਖਾ ਲੈਣੇ ਆ। ਮੈਡਮ, ਤੁਹਾਨੂੰ ਮੈਂ ਦੰਨਾ ਆਪਣੀ ਇੰਟਰੋਡਕਸ਼ਨ।
ਹਾਂ।
ਮੈਂ ਨਾ ਤਾਂ ਗੁਰਦਾਸਪੁਰੀਆ ਤੇ ਨਾ ਹੀ ਭੋਗਪੁਰੀਆ, ਮੈਂ ਰਾਂਝੇ ਦਾ ਮਾਮਾ ਫਿਰੋਜ਼ਪੁਰੀਆ, ਜਾਣੀ ਕਿ ਫੁੰਮਣ ਫਿਰੋਜ਼ਪੁਰੀਆ। ਤੁਸੀਂ ਮੈਨੂੰ ਪਿਆਰ ਨਾਲ ਫੁੰਮਣ ਵੀ ਕਹਿ ਸਕਦੇ ਹੋ।
ਫੁੰਮਣ, oh my God, so cute name.
ਸੁਣ ਲਿਆ?
ਇਹ ਕਿਊਟ ਦਸਾਂ ਪਿੰਡਾਂ 'ਚ ਮਸਾਂ ਇੱਕ ਨਾ ਹੁੰਦਾ ਫੁੰਮਣ।
ਸ਼ਮਸ਼ੇਰ ਜੀ, ਤੁਸੀਂ ਇਹਨਾਂ ਨੂੰ ਬੇਬੀ ਨਾ ਮਿਲਾਓ, ਉਦੋਂ ਤੱਕ ਮੈਂ ਪਾਰਲਰ ਜਾ ਕੇ ਆਨੀ।
ਸੌਰੀ ਮੈਂ।
ਓਕੇ?
ਅੱਜ ਪਤਾ ਚੱਲਿਆ ਡਾਲਫਿਨ ਨੂੰ ਵੀ ਨਹਾਉਣ ਦੀ ਲੋੜ ਪੈਂਦੀ ਆ।
Thank you very much for the compliment.
ਕਿਤੇ ਡਾਲਫਿਨ ਰਹਿੰਦੀ ਪਾਣੀ ਦੇ ਵਿੱਚ ਆ।
Once again, bye.
Bye.
ਓ ਹੈਲੋ, ਉਹ ਹੁਣ ਸਮੁੰਦਰ 'ਚ ਗੋਤੇ ਲਾਉਣੇ ਆ? ਬੇਬੀ ਇੱਧਰ ਆ, ਚੱਲ ਹੁਣ ਸਿਆਪਾ ਗਲ 'ਚ ਪਾ ਲਿਆ ਮੈਂ ਹੁਣ।
ਹਾਂ
ਸੈਂਡੀ ਜੀ।
ਫੁੰਮਣ ਜੀ, ਤੁਸੀਂ?
ਹਾਂਜੀ, ਅਸੀਂ ਗੁੱਸਾ ਨਾ ਕਰੀ, ਤੈਨੂੰ ਮੂੰਹ ਤੇ ਆਵਾਜ਼ ਮਾਰੀ ਆ।
ਮੈਂ ਗੁੱਸਾ ਨਹੀਂ ਕਰਦੀ। ਹਾਂਜੀ, ਦੱਸੋ।
ਯੂ ਐਸ ਏ the candy ਤੇ ਥਾਈਲੈਂਡ ਦੀ ਸੈਂਡੀ, ਧਰਮ ਨਾਲ ਦੋਵਾਂ ਦਾ ਕੋਈ ਤੋੜ ਨਹੀਂ।
ਹਮ Thank you.
Sandy ਜੀ, ਵੈਸੇ ਪੁੱਛਣਾ ਬਣਦਾ ਤਾਂ ਨਹੀਂ,
ਹਾਂ, ਫਿਰ ਨਾ ਪੁੱਛੋ।
ਚੱਲ ਪੁੱਛ ਹੀ ਲੈਂਦੇ ਆ। ਅੱਜ ਸਵੇਰੇ ਸਵੇਰੇ ਕਿੱਧਰ ਪਾਣੀਆਂ ਨੂੰ ਅੱਗ ਲਾਉਣ ਦੀ ਤਿਆਰੀ ਕੀਤੀ ਹੈ?
ਮੈਂ ਤਾਂ ਬਿਲੀਅਰਡ ਸਿੱਖਣ ਦੀ ਤਿਆਰੀ ਕਰੀ ਬੈਠੀ ਸੀ।
ਉਹ ਅੱਛਾ ਜੀ,
ਹੂੰ ਜੂਲੀਅਟ ਕੋ ਸਿਖਾਉਣ ਦਾ ਟਾਈਮ ਨਹੀਂ, ਸ਼ਮਸ਼ੇਰ ਜੀ ਕਹਿੰਦੇ ਸੀ ਮੈਂ ਸਿਖਾ ਦਊਂਗਾ, ਉਹਨਾਂ ਦੀ ਵੇਟ ਕਰ ਰਹੀ ਸੀ।
ਜਾਦੀ ਸ਼ਤੀਰੀ ਤੇ ਕੈਂਡੀਆਂ ਨੂੰ ਜੱਫੇ, ਹੁਣ ਬਾਂਦਰ ਕਿੱਲਾ ਖੇਡਣ ਵਾਲੀ ਕੌਮ ਬਿਲੀਅਰਡ ਸਿਖਾਊਗੀ?
ਹੂੰ ਤੁਹਾਨੂੰ ਬਿਲੀਅਰਡ ਆਂਦੀ ਆ?
ਕੀ ਔਖਾ ਇਸ ਗੇਮ ਦੇ ਵਿੱਚ? ਕਿੱਲੇ ਨਾਲ ਰੱਸੀ ਬੰਨੀ ਹੁੰਦੀ ਆ।
ਅੱਛਾ, ਜਿਹੜੀ ਇਹਨੇ ਹੁਣ ਮਿਸਾਲ ਦਿੱਤੀ ਹੈ, ਆਪਾਂ ਜ਼ਿਆਦਾਤਰ ਯੂਜ਼ ਕਰਦੇ ਹਾਂ ਨਿਆਣਿਆਂ ਨੂੰ ਕਹਿਣ ਵਾਸਤੇ, ਜ਼ਾਤ ਦੀ ਛਿੱਤੀ ਤੇ ਛਤੀਰੀਆਂ ਨੰਬਰ ਤੇ ਏਦਾਂ ਹੀ ਹੈ ਨਾ?
ਠੀਕ ਠੀਕ ਹੈ, ਬਿਲਕੁਲ।
ਅਸੀਂ ਨਿਆਣਿਆਂ ਲਈ ਯੂਜ਼ ਕਰਦੇ ਹਾਂ, ਜਦੋਂ ਵੱਡੇ ਪੰਗੇ ਲੈਂਦੇ ਆ ਨਾ ਆਪਣੇ ਤੋਂ, ਉਦੋਂ ਉਹਨਾਂ ਨੂੰ ਕਹੀਦੇ ਆ ਕਿ ਜ਼ਾਤ ਦੀ ਸ਼ਤੀਰੀ ਤੇ ਛਿਪਕਲੀਆਂ ਨੰਬਰ ਤੇ।
ਹੂੰ
ਮੂਹਰੇ ਜੁੱਤੀਆਂ ਦਾ ਢੇਰ ਲਾਇਆ ਹੁੰਦਾ।
ਮੈਂ ਬਿਲੀਅਰਡ ਦੀ ਗੱਲ ਕਰ ਰਹੀ ਹਾਂ।
ਹਾਂ, ਮੈਂ ਵੀ ਬਿਲੀਅਰਡ ਦੀ ਗੱਲ ਕਰ ਰਿਹਾ ਹਮ ਐਫਰਨ ਰੀਨਜ਼ ਔਰ ਰਾਲਫਨ ਗ੍ਰੀਨਫੀਲਡ, ਕਦੇ ਨਾ ਸੁਣਿਆ?
ਹਾਂ, ਨਹੀਂ, ਕੌਣ ਹੈ?
ਬਿਲੀਅਰਡ ਦੀ ਗੇਮ ਦੇ ਵਰਲਡ ਦੇ ਟੌਪ ਦੇ ਖਿਡਾਰੀ ਨੇ, ਮੈਂ ਹੀ ਤੇ ਸਿਖਾਇਆ।
ਅੱਛਾ ਜੀ, ਹਾਂ, ਪਲੀਜ਼ ਫਿਰ ਮੈਨੂੰ ਵੀ ਸਿਖਾਓ ਨਾ।
ਅੰਨ੍ਹਾ ਕੀ ਭਾਲੇ ਦੋ ਅੱਖਾਂ।
ਜੀ
ਅਬ ਮੇਰੇ ਪਤਾ ਆਓ ਨਾ,
ਹਾਂ, ਓਕੇ।
ਇੱਧਰ ਆਓ। ਚੁੱਕ ਚੁੱਕ ਚੁੱਕ।
ਹੁਣ
ਇਹ
ਇਹ ਤੇ ਆਪਣੇ ਹੀ ਮਜ਼ੇ ਲੈ।
ਅਬ ਹੱਥ ਨਾ ਹਿਲਾਓ, ਬਾਂਹ ਹਿਲਾ ਸਕਦੇ ਹੋ।
ਅੱਛਾ, ਓ sorry।
You are welcome.
ਹਾਂ
ਜਿਸ ਤਰ੍ਹਾਂ ਅਰਜਨ ਦਾ ਨਿਸ਼ਾਨਾ ਸਿਰਫ ਮੱਛੀ ਦੀ ਅੱਖ ਸੀ ਨਾ, ਇਸੇ ਤਰ੍ਹਾਂ ਆਪਣਾ ਨਿਸ਼ਾਨਾ
ਹਾਂ ਹਾਂ, ਹਮ
ਚੰਦ ਚੜ੍ਹ
ਵਾਈਟ ਬਾਲ ਯਾਨੀ ਕਿ ਕਿਊ ਬਾਲ ਤੋਂ ਹਟਾ ਕੇ ਆਪਣੇ ਏਮ ਤੇ ਟਿਕਾਓ।
ਸਾਡੀ ਜਨਮ ਤੇ ਸੰਗ ਵੇਖ ਦੁਨੀਆ ਦੇ ਰੰਗ
ਓਕੇ।
ਉਹ ਆ ਗਿਆ।
ਕਿੰਨੇ।
ਤੁਸੀਂ ਵੀ ਐਮ ਤੇ ਟਿਕਾਓ ਨਾ।
ਟਿਕਾਈ ਤਾਂ ਬੈਠਾ, ਮਹਿਸੂਸ ਤੇ ਕਰੋ।
ਹਾਂਜੀ।
ਹਾਂਜੀ,
ਤੇਰੀ ਉਹ
ਇਹਦੇ ਠੱਗੀ ਕਰਨ ਡਿਆ।
ਇਹ ਕੀ ਹੋ ਰਿਹਾ?
Who are you to ask?
ਨਹੀਂ ਸੈਂਡੀ ਜੀ, ਮੇਰਾ ਮਤਲਬ ਆ ਕੀ ਹੋ ਰਿਹਾ ਸੀ?
ਸ਼ਮਸ਼ੀਰ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਨਹੀਂ ਸਿਖਾਓਗੇ ਤਾਂ ਸਾਡੀ ਬਿਲੀਅਰਡ ਨਹੀਂ ਸਿੱਖ ਪਾਊਗੀ? Thank you for ਮੰਜੀ।
You are always welcome.
ਹਾਂ,
ਸ਼ਮਸ਼ੇਰ ਜੀ ਕੇ
ਉਹ ਮੈਡਮ ਨੂੰ ਤਾਂ ਮੈਂ ਕਹਿ ਨਹੀਂ ਸਕਦਾ, ਪਰ ਤੂੰ ਮੈਨੂੰ ਦੱਸ ਫੰਮਣ ਜੀਰਕਪੁਰੀਆ, ਉਹ ਸ਼ਹਿਰ ਨੂੰ ਗੋਲੀ
ਓਏ ਪਹਿਲਾਂ ਸ਼ਾਇਦ ਠੀਕ ਕਰ ਓਏ।
ਕਰੋ
ਮਾਰ ਯਾਰ। ਆ ਕੀ ਪਖੰਡ ਹੋ ਰਿਹਾ ਸੀ?
ਸੈਂਡੀ ਫਾਰਸੀ ਵਿੱਚ ਸਮਝਾ ਕੇ ਗਈ ਹੈ ਜਿਹੜਾ ਤੇਰੇ ਪੱਲੇ ਨਹੀਂ ਪਿਆ। ਤੈਨੂੰ ਦੱਸਿਆ ਤਾਂ ਹੈ ਮੈਂ ਗੇਮ ਸਿਖਾ ਰਿਹਾ ਸੀ।
ਆ ਕਿਹੜੀ ਗੇਮ ਆ ਜਿਹੜੀਆਂ ਜੱਫੀਆਂ ਪਾ ਪਾ ਕੇ ਗੇਮ ਸਿਖਾ ਰਿਹਾ ਸੀ?
ਇਹਨੂੰ ਨਿਸ਼ਾਨਾ ਗੇਮ ਕਹਿੰਦੇ ਆ। ਸ਼ੋਲੇ ਫਿਲਮ ਦੇਖੀ ਹੈ?
ਆਹੋ,
ਧਰਮਿੰਦਰ ਨੇ ਹੇਮਾ ਮਾਲਿਨੀ ਨੂੰ ਐਦਾਂ ਹੀ ਨਿਸ਼ਾਨਾ ਲਾਉਣਾ ਸਿਖਾਇਆ ਸੀ।
ਧਰਮਿੰਦਰ ਵੱਲੋਂ ਕੀਤੀ ਆਸ਼ਕੀ ਤਾਂ ਤੇਰੇ ਚੇਤੇ ਰਹਿ ਗਈ, ਪਰ ਲੱਗਦਾ ਗੱਬਰ ਵੱਲੋਂ ਪਏ ਪਟੇ ਭੁੱਲ ਗਿਆ ਤੂੰ। ਹਾਂ, ਇੱਕ ਗੱਲ ਯਾਦ ਰੱਖੀ, ਰਾਂਝੇ ਨੇ ਬਾਰਾਂ ਸਾਲ ਮੱਝਾਂ ਦੁੱਧ ਪੀਣ ਲਈ ਨਹੀਂ ਸੀ ਚਾਰੀਆਂ, ਉਹਦਾ ਕੋਈ ਮਤਲਬ ਸੀ। ਇਸੇ ਤਰ੍ਹਾਂ ਮੈਂ ਮੈਨੇਜਰੀ ਦੋ ਟੁਕੜਾਂ ਵਾਸਤੇ ਨਹੀਂ ਕਰ ਰਿਹਾ। ਬਾਕੀ ਤੂੰ ਸਮਝਦਾਰ।
ਸਮਝ
ਇੱਕ ਗੱਲ ਮੇਰੀ ਵੀ ਕੰਨ ਖੋਲ ਕੇ ਸੁਣ ਲੈ, ਕੰਨਾਂ ਚੋਂ ਮੈਲ ਕੱਢਣ ਵਾਲਿਆ। ਇਹ ਤਾਂ ਮੈਨੂੰ ਪਤਾ ਨਹੀਂ ਕਿ ਰਾਂਝੇ ਨੇ ਮੱਝਾਂ ਬਾਰਾਂ ਸਾਲ ਦੁੱਧ ਪੀਣ ਨੂੰ ਚਾਰੀਆਂ ਸੀ ਜਾਂ ਪਾਥੀਆਂ ਥੱਪਣ ਨੂੰ, ਪਰ ਇੰਨਾ ਮੈਨੂੰ ਜ਼ਰੂਰ ਪਤਾ ਕਿ ਜਿਹੜੇ ਸਾਧ ਦੀ ਧੂਣੀ ਉਹਦੀ ਚੇਲੀ, ਜਿਹਨੇ ਪੱਟ ਲਈ ਉਹਦੀ ਸਹੇਲੀ।
ਉਹਦੀ
ਇੱਕ ਤਾਂ ਸਾਲਾ ਪੁੱਠਾ ਸਿੱਧਾ ਜਿਹਾ ਸ਼ੇਰ ਸੁਣਾ ਕੇ ਚਲਿਆ ਜਾਂਦਾ, ਮੈਂ ਸਾਰੀ ਦਿਹਾੜੀ ਮਤਲਬ ਕੱਢਦਾ ਰਹਿ ਜਾਂਦਾ।
ਵੇਟ ਕੁੜੀ ਦਾ। ਨਹੀਂ ਨਹੀਂ, ਸਤਵੰਜਾ ਤਾਂ ਬਹੁਤ ਜ਼ਿਆਦਾ ਹੋ ਗਿਆ। ਸੰਤਾਲੀ ਵੇਟ ਕੁੜੀ ਦਾ। ਮਰ ਗਈ,
ਉਹ ਚੁੱਪ ਕਰ।
ਸੈਂਡੀ,
ਮਾਂ ਮਰ ਗਈ।
ਸੈਂਡੀ ਜੀ, ਕੀ ਹੋ ਗਿਆ?
ਰਾਂਝੇ ਦੇ ਮਾਮਾ, ਮੈਂ ਮਰ ਗਈ।
ਮਰੇ ਤੇ ਅਸੀਂ ਪਏ ਆ, ਮਹਿਸੂਸ ਤੇ ਕਰੋ।
ਪਲੀਜ਼ ਮੈਨੂੰ ਮੇਰੇ ਕਮਰੇ 'ਚ ਲੈ ਚਲੋ।
ਲਿਆਉਣ ਨੂੰ ਤਾਂ ਆਪਣੇ ਕਮਰੇ 'ਚ ਵੀ ਲੈ ਜਾਵਾਂ, ਮੇਰਾ ਵਾਸੇ ਨਹੀਂ ਚੱਲਦਾ।
ਕੀ ਕਹੀ ਜਾਂਦੇ ਹੋ?
ਚਲੋ ਉੱਠੋ ਉੱਠੋ ਉੱਠੋ।
ਆਪਣੀ ਨਜ਼ਰ ਲੱਗ ਗਈ।
ਓ ਓ ਲਾ ਲਾ ਲਾ।
ਹਾਂਜੀ
ਇੱਕ ਤਾਂ ਇੱਕ ਤਾਂ ਆਪਣੇ ਮੈਨੇਜਰ ਵਰਗੀਆਂ ਵਿੰਗੀਆਂ ਟੇਢੀਆਂ ਜਿਹੀਆਂ ਪੌੜੀਆਂ ਬਣਾ ਲੀਆਂ, ਸਿੱਧੀਆਂ ਨਹੀਂ ਬਣਾ ਹੁੰਦੀਆਂ ਸੀ।
ਗਈ। ਹਾਏ ਮੇਰੀ ਲੱਤ।
ਉਹ ਆ ਜਾਓ ਸੈਂਡੀ ਜੀ, ਇਹ ਕੀ ਪਹਾੜਾਂ।
ਹਾਂਜੀ ਜੀ, ਕਿੱਦਾਂ ਦੀ ਲੱਗੀ ਤੁਹਾਨੂੰ ਮੂਵੀ ਫਿਰ?
ਮੂਵੀ ਤੇ ਬੜੀ ਵੀਆਈਪੀ ਕਿਸਮ ਦੀ ਬਣੀ ਪਈ ਹੈ। ਅੱਗੇ ਮੈਨੂੰ ਲੱਗਦਾ ਇਸ ਤੋਂ ਵੀ ਅੱਗੇ।
ਬੜਾ ਚੱਸ ਦਾ ਸੀਨ ਸੀ। ਅਗਲਾ ਪਾਰਟ ਵੇਖਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਉਨੀ ਦੇਰ ਰੱਖੋ ਆਪਣਾ ਖਿਆਲ, ਅੱਲਾ ਹਾਫਿਜ਼।